ਅਸਲਾਮੁਆਲੇਕਮ ਸਤਿ ਸ਼੍ਰੀ ਅਕਾਲ ਅੱਜ ਦੀ ਆਪਣੇ ਕੋਲੇ ਵੀਡੀਓ ਜਿਹੜਾ ਹੈ ਕਿ ਖਲਾਇਆ ਗਿਆ ਆ ਸਿਮਰਨਜੀਤ ਸਿੰਘ ਮਾਨ ਹੂੰ ਸਿਮਰਨ ਸਿਮਰਨਜੀਤ ਸਿੰਘ ਮਾਨ ਪਹਿਲੇ ਉਹਨਾਂ ਦਾ ਆਪਾਂ ਵੀਡੀਓ ਵੇਖ ਲੈਨੇ ਆ ਤੇ ਬਾਅਦ ਚ ਫਿਰ ਇਹਨਾਂ ਦੇ ਉੱਤੇ ਗੱਲ ਕਰਾਂਗੇ ਕਿ ਕੌਣ ਨੇ ਔਰ ਇਹਨਾਂ ਦਾ ਮਤਲਬ ਪਾਸਟ ਜਿਹੜਾ ਉਹ ਕਿੱਦਾਂ ਰਿਆ ਤੁਹਾਨੂੰ ਪਹਿਲੇ ਦੱਸ ਦਈਏ ਕਿ ਇਹ ਫੈਸਲਾਬਾਦ ਲਾਲਪੁਰ ਦੇ ਲਾਗੇ ਮਾਨਾਂ ਵਾਲਾ ਪਿੰਡ ਮਤਲਬ ਉੱਥੇ ਇਹਨਾਂ ਦਾ ਬੜਾ ਠੀਕ ਠਾਕ ਰਕਬਾ ਸੀ ਤੇ ਮਾਈਗ੍ਰੇਟ ਹੋ ਕੇ ਫਿਰ ਉਧਰ ਗਏ ਸਨ ਠੀਕ ਹੈ ਲੇਕਿਨ ਇਹ ਹੈ ਕਿ ਬੜੇ ਤਗੜੇ ਹੋਰ ਫਿਰ ਉੱਥੇ ਵੀ ਆਈਪੀਐਸ ਮਤਲਬ ਆਫੀਸਰਸ ਹਨ ਤੇ 84 ਤੋਂ ਬਾਅਦ ਜਿਹੜਾ ਇਹਨਾਂ ਨੇ ਗਵਰਨਮੈਂਟ ਦੇ ਖਿਲਾਫ ਜਿਹੜੀ ਹੈ ਇੰਦਰਾ ਗਾਂਧੀ ਦੇ ਖਿਲਾਫ ਜਿਹੜਾ ਇਹ ਹੋਏ ਤੇ ਫਿਰ ਇਹਨਾਂ ਨੇ ਉਹ ਛੱਡ ਦਿੱਤੀ ਆਪਣੀ ਪੋਸਟ ਜਿਹੜੀ ਹੈ ਛੱਡ ਦਿੱਤੀ ਸੀ ਉਸ ਤੋਂ ਬਾਅਦ ਇਹਨਾਂ ਨੂੰ ਅਰੈਸਟ ਕਰ ਲਿਆ ਗਿਆ ਕਾਫੀ ਸਮਾਂ ਜਿਹੜਾ ਇਹਨਾਂ ਨੂੰ ਜਿਵੇਂ ਹੁਣ ਭਾਈ ਅਮਰਤਪਾਲ ਜੇਲ੍ਹ ਦੇ ਵਿੱਚ ਹੈ ਇਹਨਾਂ ਨੂੰ ਜੇਲ੍ਹ ਵੀ 3 ਸਾਲ ਤਕਰੀਬਨ ਕੱਟਣੀ ਪਈ ਜਾਂਦੇ ਨੇ ਤੇ ਉਥੇ ਇਹਨਾਂ ਦੀ ਆਂਦੇ ਨੇ ਦਾੜੀ ਦੇ ਵਾਲ ਜਿਹੜੇ ਨੇ ਉਹ ਖਿੱਚ-ਖਿੱਚ ਕੇ ਲਾਏ ਗਏ ਇਹਨਾਂ ਦੇ ਨੌ ਜਿਹੜੇ ਨੇ ਉਹ ਪਲੱਸ ਨਾਲ ਖਿੱਚੇ ਗਏ ਤੇ ਉਸ ਤੋਂ ਇਲਾਵਾ ਵੀ ਇਹਨਾਂ ਦੇ ਉੱਤੇ ਇਨਾਕ ਸ਼ੈਡੂਲ ਕੀਤਾ ਗਿਆ ਕਿ ਜਦੋਂ ਇਹ ਛੁੱਟ ਕੇ ਆਏ ਸਨ ਤੇ ਇਹਨਾਂ ਕੋਲ ਖਲੋਤਾ ਵੀ ਨਹੀਂ ਸੀ ਜਾਂਦਾ ਹੋਏ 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 ਫਿਰ ਇਹਨਾਂ ਨੇ ਇਲੈਕਸ਼ਨ ਵੀ ਜਿੱਤਿਆ ਤੇ ਇਲੈਕਸ਼ਨ ਦੇ ਵਿੱਚ ਆ ਪਾਰਲੀਮੈਂਟ 'ਚ ਜਾਣ ਲੱਗਿਆਂ ਕਿਰਪਾਨ ਜਿਹੜੀ ਉਹ ਨਾਲ ਲੈ ਕੇ ਗਏ ਤੇ ਇਹਨਾਂ ਨੂੰ ਡਾਕ ਲਿਆ ਗਿਆ ਤਲਵਾਰ ਤਲਵਾਰ ਤੇ ਉਹ ਮਤਲਬ ਉਹਨਾਂ ਨੂੰ ਡਾਕ ਲਿਆ ਗਿਆ ਕਿ ਤੁਸੀਂ ਇਹ ਨਹੀਂ ਲੈ ਕੇ ਜਾ ਸਕਦੇ ਫਿਰ ਉਹਨਾਂ ਨੇ ਕਿਹਾ ਕਿ ਸਾਡੀ ਬੋਡੀ ਦਾ ਇੱਕ ਹਿੱਸਾ ਹੈ ਹਾਂ ਮਤਲਬ ਸਿੱਖ ਧਰਮ ਵਿੱਚ ਸਾਡੇ ਕੋਲੇ ਜਿਹੜਾ ਸਾਡੀ ਬੋਡੀ ਦਾ ਪਾਰਟ ਹੈ ਤੇ ਫਿਰ ਉਹਨਾਂ ਨੇ 3 ਫੁੱਟ ਦੀ ਤਲਵਾਰ ਤੋਂ 1.5 ਫੁੱਟ ਦੀ ਜਿਹੜੀ ਉਹ ਕਿਰਪਾਨ ਹੈ ਉਹ ਉਹਨਾਂ ਨੂੰ ਇਜਾਜ਼ਤ ਮਿਲੀ ਉਹ ਨਾਲ ਲੈ ਕੇ ਅੰਦਰ ਫਿਰ ਜਾਂਦੇ ਰਹੇ ਆ ਇਹਨਾਂ ਨੇ ਬਹੁਤ ਕੁਝ ਰੀਸੈਂਟਲੀ ਜਦੋਂ ਭਗਵੰਤ ਮਾਨ ਜਿਹੜਾ ਹੁਣ ਸੀਐਮ ਹੈ ਹਾਂ ਇਹ ਜਦੋਂ ਇਲੈਕਸ਼ਨ ਹੋਏ ਨੇ ਤੇ ਇਹਨਾਂ ਨੇ ਜਿਹੜੀ ਸੀਟ ਛੱਡੀ ਹੈ ਉੱਥੋਂ ਫਿਰ ਇਹ ਖਲੋਤੇ ਸਨ ਤੇ ਉੱਥੋਂ ਬੜੇ ਤਗੜੀ ਲੀਡ ਨਾਲ ਜਿੱਤੇ ਸਨ। ਕੀ ਬਾਤ ਹੈ। ਤੇ ਸਿੱਧੂ ਮੂਸੇ ਵਾਲਾ ਤੇ ਦੀਪ ਸਿੱਧੂ ਉਹਨਾਂ ਨੇ ਕੰਪੇਨ ਕੀਤੀ ਸੀ ਇਹਨਾਂ ਦੀ। ਅੱਛਾ। ਤੇ ਮਤਲਬ ਬਾਕੀ ਚਲੋ ਅੱਜ ਉਹ ਆਈ ਥਿੰਕ ਜਿਹੜੀ ਟੈਨਸ਼ਨ ਚੱਲਣ ਈ ਹੈ ਇਸ ਸਮੇਂ ਆ ਬਾਰਡਰ ਦੇ ਉੱਤੇ ਉਹਨੂੰ ਲੈ ਕੇ ਕੋਈ ਗੱਲਬਾਤ ਕਰਨ ੜੇ ਨੇ ਤੇ ਉਹ ਵੀਡੀਓ ਜਿਹੜਾ ਜੀ ਸਾਡੇ ਕੋਲ ਆਇਆ ਤਾਂ ਪਹਿਲੇ ਆਪਾਂ ਵੀਡੀਓ ਜਿਹੜਾ ਉਹ ਵੇਖ ਲਈਏ। ਬਾਰਡਰ ਦੇ ਉੱਤੇ ਮਜਾਦਾ ਕਰਨਾ ਚਾਹੁੰਦੇ ਆ। ਕੀ ਹਰ ਸੈਣੀ ਬਾਰੇ ਦਾ ਬਾਰਡਰ ਖੋਲ ਕੇ ਟਰ ਕਰਕੇ ਪੁਰਾਣੇ ਵੀ 25 ਸਾਲ ਪਹਿਲਾਂ ਇੱਥੇ ਬਾਰਡਰ ਖੁੱਲਦਾ ਸੀਗਾ ਤੇ ਇੱਥੇ ਬਹੁਤ ਜ਼ਿਆਦਾ ਲੋਕਾਂ ਦੇ ਕੋਲੇ ਪੈਸਾ ਵੀ ਆਇਆ ਕਮਾਈ ਵੀ ਹੋਈ ਪਰ ਇਹ ਜਿਹੜਾ ਬਾਰਡਰ ਬੰਦ ਕਰ ਦਿੱਤਾ ਹੈ ਇਹ ਦੇ ਨਾਲ ਨੁਕਸਾਨ ਬਹੁਤ ਹੋਇਆ ਹੈ ਜਿਮੇਦਾਰਾਂ ਦਾ ਖੇਤ ਮਜ਼ਦੂਰਾਂ ਦਾ ਆੜਤੀਆਂ ਦਾ ਦੁਕਾਨਦਾਰਾਂ ਦਾ ਕਿ ਇਹ ਸਾਡੀ ਜਿਹੜੀ ਪੰਜਾਬ ਦੀ ਇਕਨੋਮੀ ਹੈ ਉਹਦੀ ਦੁਰਦਸ਼ਾ ਹੋਈ ਪਈ ਹੈ ਕਿ ਸਾਡੇ ਕੋਲੇ ਕੋਈ ਪੈਸਾ ਨਹੀਂ ਹੈਗਾ ਹੁਣ ਕਣਕ ਹੈ ਜਿਹੜੀ ਉਹ ਇੱਥੇ 2400 ਰੁਪਏ ਪਰ ਕਵਿੰਟਲ बिक ਰਹੀ ਹੈ ਤੇ ਜੇ ਪਾਰ ਸੇ ਕਸੂਰ ਚਲੇ ਜਾਈਏ ਤਾਂ ਉੱਥੇ ਇਹਦਾ ਮੁੱਲ ਹੈ 3400 ਰੁਪਿਆ ਕਵਿੰਟਲ ਹੁਣ 3400 ਰੁਪਇਆ ਮੈਂ ਕਹਿ ਰਿਹਾ ਕਿ ਇੰਡੀਆ ਰੁਪਈ ਦੇ ਦੇ ਬਰਾਬਰ ਦਾ ਹੈਗਾ ਬੇਸ਼ੱਕ ਹੋਟਲਾਂ ਦੀ ਕਰੰਸੀ ਕਮਜ਼ੋਰ ਹੈ ਪਰ ਛੋਟੀ 400 ਰੁਪਇਆ ਜੇ ਤੁਮ ਮੈਂ ਕਹਿ ਰਿਹਾ ਉਹ ਇੰਡੀਅਨ ਰੁਪਈ ਦੇ ਮੁਤਾਬਕ ਹੈਗਾ ਹੁਣ ਇੱਥੇ ਹੁਣ ਗੋਦਾਮਾਂ ਦੇ ਵਿੱਚ ਜਾਊਗੀ ਕਣਕ ਗੋਦਾਮਾਂ ਦੇ ਵਿੱਚੇ ਖਰਾਬ ਹੋਊਗੀ ਸੁਸਰੀ ਲੱਗੂਗੀ ਚੂਹੇ ਖਾਣਗੇ ਇਹ ਦੇ ਉੱਤੇ ਚੋਰੀ ਹੋਊਗੀ ਹੋਰ ਚੀਜ਼ ਹੋਊਗੀ ਇਹ ਖਰਾਬ ਹੋਊਗੀ ਹੁਣ ਜੇ ਇਹੇ ਕਣਕ ਆਪਾਂ ਪਾਰ ਭੇਜ ਦਈਏ ਮੁਸਲਮਾਨ ਦੇਸ਼ਾਂ ਦੇ ਵਿੱਚ ਫਗਾਨਿਸਤਾਨ ਪਾਕਿਸਤਾਨ ਜਿੱਥੇ ਕਣਕ ਦੀ ਟੋਟ ਹੈ ਉੱਥੇ ਇਹਦਾ ਆਟਾ ਬਣੂਗਾ ਇਹਦਾ ਪੇੜਾ ਬਣੂਗਾ ਇਹਦੀ ਰੋਟੀ ਬਣੂਗੀ ਇਹ ਖਾਧੀ ਜਾਊਗੀ ਤੇ ਸਾਡੇ ਕੋਲੇ ਪੈਸਾ ਬਹੁਤ ਜ਼ਿਆਦਾ ਆਜੂਗਾ ਜਿੱਤੇ ਨਾਲ ਨੌਕਰੀਆਂ ਵੀ ਬਹੁਤ ਵਧਣਗੀਆਂ ਮੇਰਾ ਖਿਆਲ ਹੈ ਕਿ 1% ਜੀ ਡੀ ਪੀ ਇਹਦੇ ਨਾਲ ਇੰਡੀਆ ਦੀ ਵਧੂਗੀ ਜੇ ਇਹ ਬਾਰਡਰ ਖੋਲ ਦੇਣ ਤੇ ਜੀ ਡੀ ਪੀ ਵਧਣ ਦੇ ਨਾਲ 70000 ਨੌਕਰੀਆਂ ਪੰਜਾਬ ਦੇ ਵਿੱਚ ਹੋ ਜਾਣਗੀਆਂ ਜਿਹੜਾ ਇਹ ਪਾਕਿਸਤਾਨ ਤੋਂ ਅਸਲਾ ਹੁੰਦਾ ਹੈ ਜਾਂ ਇਹ ਚਿੱਟਾ ਹੁੰਦਾ ਡਰੱਗਸ ਹੁੰਦੀਆਂ ਐ ਇਹ ਜਿਹੜੇ ਨੌਕਰੀਵਾਂ ਮੁੰਡੇ ਐ ਜਿਨ੍ਹਾਂ ਦੇ ਕੋਲੇ ਕੋਈ ਨੌਕਰੀ ਸਾਧ ਨਹੀਂ ਐ ਇਹ ਉਹਦੇ ਵਿੱਚ ਲੱਗੇ ਹੋਏ ਐ ਉਹਦੇ ਵਿੱਚੋਂ ਬਾਹਰ ਕੱਢਣ ਦੇ ਲਈ ਇਹਨਾਂ ਨੂੰ ਰੋਟੀ ਚਾਹੀਦੀ ਐ ਜਿਹੜੀ ਮੋਤੀ ਸਾਹਿਬ ਨੇ ਪਹਿਲਾਂ ਜਦੋਂ ਪ੍ਰਾਈਮ ਮਿਨਿਸਟਰ ਬਣੇ ਸੀਗੇ ਉਹਨਾਂ ਨੇ ਵੀ ਕਿਹਾ ਸੀ ਕਿ ਰੋਟੀ ਦਮਾਗੇ ਬਹੁਤ ਤਕੜੇ ਤੌਰ ਤੇ ਉੱਤੇ ਭਗਵਾਨ ਸਿੰਘ ਬਾਣ ਤੇ ਆਮ ਪਾਰਟੀ ਨੇ ਵੀ ਕਿਹਾ ਪਰ ਨੌਕਰੀਆਂ ਬਿਲਕੁਲ ਇਹ بے ਰੋਜ਼ਗਾਰੀ ਬਹੁਤ ਜ਼ਿਆਦਾ ਹੈਗੀ ਐ ਸੋ ਅਸੀਂ ਖੋਲਣਾ ਚਾਹੁੰਦੇ ਐ ਕਿ ਬਾਰਡਰ ਪਰ ਜਿਹੜਾ ਵਾਕਿਆ ਪਹਿਲਗਾਮ ਛੋਇਆ ਸ਼ਾਇਦ ਇਹ ਸੈਨਿਕ ਵਾਲੇ ਸਾਨੂੰ ਨਾ ਪਹੁੰਚ ਦੇਣ ਪਰ ਫਿਰ ਅਸੀਂ ਤਿੰਨ ਤਰੀਕ ਨੂੰ ਇੱਥੇ ਇੱਕ ਚੰਗੀ ਜਗ੍ਹਾ ਤੇ ਸੈਮੀਨਾਰ ਇਹਦੇ ਉੱਤੇ ਕਰਾਂਗੇ ਜਿੱਥੇ ਅਸੀਂ ਦੱਸਾਂਗੇ ਕਿ ਇਹ ਬਾਰਡਰ ਖੋਲ ਨਾਮ ਬਹੁਤ ਜ਼ਰੂਰੀ ਹੈ ਕਿ ਸਾਡਾ ਜਿਹੜਾ ਜ਼ਿੰਮੇਦਾਰ ਹੈ ਉਹ ਦਿੱਲੀ ਦੇ ਉੱਤੇ ਦਾਅਵੇ ਮਾਰਦਾ ਤੇ ਉੱਥੇ ਕਹਿੰਦਾ ਕਿ ਜਿਹੜੇ ਕਿਸਾਨ ਖੁਦਕਸ਼ੀ ਕਰ ਗਏ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਐਮਐਸਪੀ ਹੋਰ ਵੱਧ ਜਾਏ ਜੇ ਬਾਰਡਰ ਖੁੱਲ੍ਹ ਜੇ ਉਹ ਸਾਰੀਆਂ ਚੀਜ਼ਾਂ ਇਹਦੇ ਵਿੱਚ ਹੀ ਆ ਜਾਂਦੀਆਂ ਕਿ ਇਹ 30 ਨਹੀਂ ਹੋਣੀ ਹੈ ਆਪਣੇ ਦੋ ਕਿੱਤੇ ਐ ਤਿੰਨ ਕਿੱਤੇ ਐ ਖਤਾਪਾ ਟ੍ਰੇਡ ਕਰਦੇ ਐ ਵਪਾਰ ਕਰਦੇ ਐ ਇੱਕ ਆਪਣੇ ਕੋਲੇ ਟਰਾਂਸਪੋਰਟ ਐ ਇੱਕ ਆਪਣੇ ਕੋਲੇ ਖੇਤੀਬਾੜੀ ਐ ਇੱਕ ਸਾਡੇ ਕੋਲੇ ਖੇਤ ਮਜ਼ਦੂਰੀ ਐ ਇਹ ਸਾਰੀਆਂ ਚੀਜ਼ਾਂ ਪੂਰੀਆਂ ਹੋ ਜਾਣਗੀਆਂ ਜੇ ਆਪਣੇ ਇਹ ਬਾਰਡਰ ਖੁੱਲ ਜਾਣ ਤੇ ਸਾਡੀਆਂ ਜਨਸਾਂ ਬਾਹਰ ਦੇ ਮੁਲਕਾਂ ਦੇ ਵਿੱਚ ਜਾਣ ਲੱਗ ਪੈਣ। ਸੋ ਇਸ ਕਰਕੇ ਅਸੀਂ 133 ਨੂੰ ਇੱਥੇ ਰੱਖਿਆ ਹੈ ਕਿ ਅਸੀਂ ਇੱਥੇ ਇੱਕ ਮੁਜਾਰਾ ਕਰਨਾ ਚਾਹੁੰਦੇ ਹਾਂ ਜਿਸ ਨਾਲ ਪਾਕਿਸਤਾਨ ਦੇ ਨਾਲ ਬਾਰਡਰ ਖੁੱਲੇ ਤੇ ਜਦੋਂ ਛੋਣੇ ਦਾ ਟਾਈਮ ਆਊਗਾ ਫਿਰ ਅਸੀਂ ਸੁਲੇਮਾਨ ਕੇ ਜਿਹੜਾ ਬਾਰਡਰ ਹੈ उत्त भी एक मुजाहरा करांगे कि जोर पावांगे कि ये बॉर्डर खुले हम तीन कहो कि पाकिस्तान तो टेररिजम करता है फलाना ढींग है मेरे बीरो बीबीओ अजे तक कोई सबूत नहीं गौरमेंट के को जो पहलगाम पाकिस्तान ने कराया है तोड़िया एजेंसीज है खुफिया है रो है ਇੰਟੈਲੀਜੈਂਸ ਬਿਊਰੋ ਹੈ ਸਪੈਸ਼ਲ ਗਰੁੱਪ ਹੈ ਕੈਬਨਟ ਸੈਕਟਰੀਅਟ ਹੈ ਨੈਸ਼ਨਲ ਸਕਿਉਰਿਟੀ ਐਡਵਾਈਜ਼ਰ ਡੋਇਲ ਹੈ ਫਿਰ ਮਿਲਟਰੀ ਇੰਟੈਲੀਜੈਂਸ ਹੈ ਜਿੰਨੀਆਂ ਵੀ ਬੀਐਸਐਫ ਸੀਆਰਪੀ ਆਈਟੀ ਬੀਪੀ ਸੀਆਈਐਸਐਫ ਸੀਬੀਆਈ ਇਹਨਾਂ ਦੇ ਸਾਰਿਆਂ ਦੇ ਕੋਲੇ ਖੁਫੀਆ ਏਜੰਸੀਜ਼ ਇਹਨਾਂ ਦੇ ਸਾਰੀਆਂ ਹੈਗੀਆਂ ਇਹ ਰੋਜ਼ ਬੰਦਿਆਂ ਨੂੰ ਫੜਦੇ ਆ ਪਾਕਿਸਤਾਨ ਦੇਆਂ ਨੂੰ ਪਰ ਮੇਰਾ ਮਤਲਬ ਹੈ ਇਹਨਾਂ ਨੂੰ ਕਿਉਂ ਨਹੀਂ ਪਤਾ ਲੱਗਿਆ ਕਿ ਇੱਥੇ ਪਹਿਲਗਾਮ ਦੇ ਵਿੱਚ ਕੀ ਹੋਣਾ ਹੈਗਾ ਜੇ ਪਾਕਿਸਤਾਨ ਨੇ ਕਰਾਇਆ ਹੋਵੇ ਸੋ ਇਹਨਾਂ ਦਾ ਜਿਹੜਾ ਫੇਲਿਅਰ ਹੈ ਉਸ ਨੂੰ ਤੇ ਗਵਰਨਮੈਂਟ ਨੂੰ ਇਹ ਜਿਹੜੀ ਸ਼ਰਮਿੰਦਗੀ ਹੋਈ ਹੈ ਬਗੈਰ ਕਿਸੇ ਸਬੂਤ ਤੋਂ ਪਾਕਿਸਤਾਨ ਦਾ ਨਾਮ ਲੈ ਜਾਣ ਦੇ ਕਿ ਪਾਕਿਸਤਾਨ ਨੇ ਖੜਾਇਆ ਹੁਣ ਕੋਈ ਪਾਕਿਸਤਾਨ ਦਾ ਕੋਈ ਸਬੂਤ ਜੇ ਹੋਵੇ ਤਾਂ ਫਿਰ ਇੰਡੀਆ ਇੰਟੈਲੀਜੈਂਸ ਏਜੰਸੀਸ ਹੈ ਕਿ ਆ ਇਹਨਾਂ ਨੇ ਪਹਿਲਾਂ ਚੁਣੀ ਦੱਸਿਆ ਕਿ ਇੱਥੇ ਪਹਿਲਗਾਮ ਦੇ ਵਿੱਚ ਇਹੋ ਜਿਹਾ ਹਮਲਾ ਹੋਊਗਾ ਸੋ ਇਹ ਸਾਰੀ ਚੀਜ਼ ਹੈ ਕਿ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਜਿੰਨਾ ਚਿਰ ਪੱਕਾ ਪਤਾ ਨਹੀਂ ਲੱਗਦਾ ਤੇ ਪ੍ਰੈਜ਼ੀਡੈਂਟ ਆਫ ਇੰਡੀਆ ਜਿਹੜੀ ਬੀਬੀ ਮਰਮਰੋ ਆ ਹੈ ਉਹਨਾਂ ਨੂੰ ਗਵਰਨਮੈਂਟ ਨੂੰ ਡਿਸਮਿਸ ਕਰਕੇ ਪਾਰਲੀਮੈਂਟ ਤੇ ਇਲੈਕਸ਼ਨ ਫੇਰ ਕਰਾਉਣੇ ਚਾਹੀਦੇ ਹੈ ਕਿ ਇੱਕ ਨਵੀਂ ਸਰਕਾਰ ਆਵੇ ਜਿਹੜੀ ਇਹ ਪਤਾ ਲਵੇ ਕਿ ਇਹ ਇੰਟੈਲੀਜੈਂਸ ਏਜੰਸੀਆਂ ਸਾਰੀਆਂ ਖੁਫੀਆ ਫੇਲ ਕਿਉਂ ਹੋ ਗਈਆਂ ਮਿਲਟਰੀ ਇੰਟੈਲੀਜੈਂਸ ਫੇਲ ਕਿ ਹੋ ਗਈ ਉਹ ਜਿਹੜੇ ਅਗਨੀਵੀਰ ਹੈ ਜਿਹੜੇ ਨਵੇਂ 4-4 ਸਾਲ ਦੇ ਸਪਾਹੀ ਲਾਤੇ ਹੈ ਉਹ ਤਾਂ ਨਹੀਂ ਕਿਤੇ ਮਿਲਟਰੀ ਇੰਟੈਲੀਜੈਂਸ ਦੇ ਦੇਖਭਾਲ ਹੋਗੇ ਤੋ ਮੇਰਾ ਮਤਲਬ ਜਦੋਂ ਸਾਰਾ ਢਾਂਚਾ ਹੀ ਗਿਰਿਆ ਪਿਆ ਤੇ ਇਹ ਇੰਟੈਲੀਜੈਂਸ ਏਜੰਸੀਸ ਇਹ ਤਾਂ ਸਿਰਫ ਦੱਸਦੀਆਂ ਕਿ ਮੋਦੀ ਸਾਹਿਬ ਤੁਹਾਡੇ ਨਹੀਂ ਵੋਟ ਮਹਾਰਾਸ਼ਟਰ ਚ ਨਹੀਂ ਇਹ ਟਾਮਿਲਨਾਡੂ ਚਾਹਤ ਉੱਥੇ ਹੈ ਇੱਥੇ ਹੈ ਤੇ ਜਿਹੜੀ ਐਕਸਟਰਨਲ ਅਫੇਅਰਸ ਮਿਨਿਸਟਰੀ ਹੈ ਫੋਰਨ ਮਿਨਿਸਟਰੀ ਉਹ ਵੀ ਫੇਲ ਹੋ ਗਈ ਉਹਦੇ سفیر ساری ਦੁਨੀਆ ਦੇ ਵਿੱਚ ਲੱਗੇ ਹੋਏ ਐ ਤੇ ਉਹਨਾਂ ਨੇ ਕਿਉਂ ਨਹੀਂ ਸਾਨੂੰ ਦੱਸਿਆ ਕਿ ਇਹੋ ਜਿਹਾ ਕੰਮ ਹੋਣ ਵਾਲਾ ਹੈਗਾ ਜੇ ਉਹ ਕੰਮ ਕਰਦੇ ਹੁੰਦੇ ਤਾਂ ਫਿਰ ਇਹ ਸਾਨੂੰ ਪਤਾ ਲੱਗਣਾ ਚਾਹੀਦਾ ਸੀਗਾ ਕਿ ਪੈਲਗਾਮ ਦੇ ਵਿੱਚ ਇਹ ਕਿਹੜੀ ਦੁਰਘਟਨਾ ਵਰਤ ਹੋ ਗਈ ਦੂਸਰੀ ਚੀਜ਼ ਹੈ ਕਿ ਜੇ ਪਾਕਿਸਤਾਨ ਨੇ ਕੀਤਾ ਪਰ ਇੰਡੀਆ ਵੀ ਇਨਾ ਇਨੋਸੈਂਟ ਗਰੀਬ ਨਹੀਂ ਹੈ ਇਸ ਨੇ ਵੀ ਕੈਨੇਡਾ ਦੇ ਵਿੱਚ ਤਿੰਨ ਸਿੱਖ ਮਰਵਾਏ ਹੈ ਜਿਹੜਾ ਟਰੂਡੋ ਸਾਹਿਬ ਪ੍ਰਾਈਮ ਮਿਨਿਸਟਰ ਨੇ ਆਪਣੀ ਪਾਰਲੀਮੈਂਟ ਦੇ ਵਿੱਚ ਕਿਹਾ ਕਿ ਇਹ ਤਿੰਨ ਸਿੱਖ ਜਿਹੜੇ ਕੈਂਡੀਡੇਟ ਦੇ ਵਿੱਚ ਮਰਵਾਏ ਐ ਇਹ ਇੰਡੀਆ ਨੇ ਮਰਵਾਏ ਐ ਫਿਰ ਅਮਰੀਕਾ ਦੇ ਵਿੱਚ ਪੰਨੂ ਨੂੰ ਮਰਵਾਉਣ ਦੀ ਕੋਸ਼ਿਸ਼ ਕੀਤੀ ਪਰ ਅਮਰੀਕਾ ਦੀ ਇੰਟੈਲੀਜੈਂਸ ਏਜੰਸੀ ਬਹੁਤ ਤਕੜੀ ਸੀ ਉਹਨੂੰ ਪਹਿਲਾਂ ਪਤਾ ਲੱਗ ਗਿਆ ਉਹਨੇ ਬੰਦੇ ਫੜ ਲਏ ਤੇ ਫਿਰ ਇੱਕ ਯਾਦਵ ਹੈ ਰੋਦਾ ਉਸ ਨੂੰ ਸਰਵੇਸ ਤੋਂ ਬਾਹਰ ਕੱਢਣਾ ਪਿਆ ਮੇਰਾ ਤੇ ਬਲੈਥ ਦੇ ਵਿੱਚ ਇੰਨਨ ਦੇ ਵਿੱਚ ਅਫਤਾਰ ਸਿੰਘ ਖੰਡੇ ਨੂੰ ਮਰਵਾਤਾ ਤੇ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪਾਜਵੜ ਨੂੰ ਮਰਵਾਤਾ ਫਿਰ ਰੋਡੇ ਨੂੰ ਮਰਵਾਤਾ ਫਿਰ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਰਵਾਤਾ ਇੱਥੇ ਪੰਜਾਬ ਦੇ ਵਿੱਚ ਮੂਸੇਵਾਲ ਨੂੰ ਮਰਵਾਤਾ ਤੇ ਫਿਰ ਆ ਨਮਾ ਹਰੀਨੋ ਫਰੀਦਕੋਟ ਦੇ ਵਿੱਚ ਮੜਵਾਤਾ ਜੋ ਮੇਰਾ ਮਤਲਬ ਹੈ ਨਾ ਸਮਝੋ ਕਿ ਅਸੀਂ ਬਹੁਤ شریف ਆਦਮੀ ਐ ਤੇ ਅਸੀਂ ਬਿਲਕੁਲ ਗਊ ਐ ਤੇ ਅਸੀਂ ਗਊ ਗਊ ਵਰਗਾ ਕੰਮ ਕਰਦੇ ਐ ਇਹ ਸਾਰਾ ਸਿਆਪਾ ਇੰਡੀਆ ਨੇ ਸਿਹੜਿਆ ਹੈਗਾ ਇਹਨਾਂ ਨੇ ਸਾਰੇ ਮੁਲਕਾਂ ਦੀ ਸੋਵਰਨਿਟੀ ਤੋੜਤੀ ਹੈ ਤੇ ਅਮਰੀਕਾ ਦੀ ਜਿਹੜੀ ਮਨੋ ਡਾਕਟਰੀਨ ਹੈ ਉੱਥੇ ਬੰਦੇ ਪੰਨੂ ਨੂੰ ਮਾਰਨ ਦੇ ਲਈ ਜਿਹੜੇ ਭੇਜੇ ਐ ਉਹਦੀ ਮਨਰੋ ਡਾਕਟਰੀਨ ਵੀ ਤੋੜਦੀ ਹੈਗੀ ਹੈ ਸੋ ਇਹ ਸਾਰੀਆਂ ਚੀਜ਼ਾਂ ਹੈਗੀਆਂ ਕਿ ਇਹ ਇਹ ਬਹੁਤ ਗੰਭੀਰ ਰਹੀ ਹੋਇਆ ਜੋ ਕੁਝ ਪਹਿਲਗਾਮ ਦੇ ਵਿੱਚ ਹੋਇਆ ਤੇ ਸਾਰੀ ਪ੍ਰੈਸ ਨੇ ਬਹੁਤ ਚੱਕਿਆ ਚੋਂ ਚੱਕਿਆ ਜੋ ਕਰਕੇ ਇੱਕ ਫਿਰਕੇ ਦੇ ਲੋਕ ਮਾਰੇ ਗਏ ਹੈ ਪਰ ਜਦੋਂ 2000 ਦੇ ਵਿੱਚ ਚਿੱਠੀ ਸਿੰਘ ਪੂਰੇ ਫੌਜ ਨੇ 43 ਸਿੱਖ ਮਾਰਤੇ ਸੀਗੇ ਕਸ਼ਮੀਰ ਦੇ ਵਿੱਚ ਉਦੋਂ ਐਡਾ ਇਹ ਹੈ ਪਚਾਲ ਪ੍ਰੈਸ ਦੇ ਵਿੱਚ ਕੋਈ ਨਹੀਂ ਸੀ ਆਇਆ ਕਿਸੇ ਨੇ ਪੁੱਛਿਆ ਨਹੀਂ ਕਿਸੇ ਨੇ ਪੁੱਛਿਆ ਨਹੀਂ ਫਿਰ ਇੰਦਰਾ ਗਾਂਧੀ ਨੇ ਜਿਹੜਾ ਬਲੂ ਸਟਾਰ ਕੀਤਾ ਉਹਦੇ ਵਿੱਚ ਵੀ ਪ੍ਰੈਸ ਕਹਿੰਦੀ ਹੈ ਕਿ ਜੀ ਇਹ ਤਾਂ ਟੈਰਰਿਜ਼ਮ ਸੀ ਕਿ ਫਿਰ ਜਿਹੜਾ ਰਜੀਵ ਕਾਂਦੀ ਨੇ ਸਾਰੇ ਇੰਡੀਆ ਦੇ ਵਿੱਚ ਸਿੱਖਾਂ ਦੇ ਕਤਲੇਆਮ ਟੀਟੀ ਉਹ ਵੀ ਪ੍ਰੈਸ ਚੁੱਪ ਕਰਕੇ ਬੈਠੀ ਰਹੀ ਹੈ ਉਹ ਵੀ ਕਹਿੰਦੀ ਹੈ ਇਹ ਇਹ ਤਾਂ ਜੀ ਛੋਟੀ ਜੀ ਚੀਜ਼ ਸੀ ਤੇ ਕੁਝ ਨਹੀਂ ਹੈ ਪਰ ਆ ਜਿਹੜੇ ਹਿੰਦੂ ਮਾਰੇ ਗਏ ਐ ਇਹਦੇ ਤੇ ਪ੍ਰੈਸ ਬਹੁਤ ਜਿਆਦਾ ਐਕਟਿਵ ਹੋਈ ਐ ਪਰ ਇਹ ਅਸਲੀ ਚੀਜ਼ ਨਹੀਂ ਫੜ ਰਹੀ ਕਿ ਇਹ ਕਤਲ ਕਿੰਨੇ ਕਰਾਇਆ ਪਾਕਿਸਤਾਨ ਨੇ ਕਰਾਇਆ ਹੈ ਕਿ ਜਿਹੜਾ ਬਦਲਾ ਭਾਵ ਦੀ ਨੀਤੀ મોદી ਨੇ ਬਾਹਰ ਦੇ ਮੁਲਕਾਂ ਦੇ ਵਿੱਚ ਲੋਕਾਂ ਨੂੰ ਮਾਰਨ ਦੇ ਸ਼ੁਰੂ ਕੀਤੀ ਐ ਬਲੋਚਿਸਤਾਨ ਦੇ ਵਿੱਚ ਇਹ ਮੰਨੇ ਆਪ ਇੰਡੀਅਨਸ ਕਿ ਅਸੀਂ ਉੱਥੇ ਗੁਰਬੜ ਕਰਾਈ ਐ ਤੇ ਉਹਨਾਂ ਦੀ ਜਿਹੜੀ ریل ਕੱਟੀ ਹੈ ਉਹਨੂੰ ਵੀ ਚਰਾ ਕੇ ਚਲਾਇਆ ਹੈਗਾ ਸੋ ਮੇਰਾ ਮਤਲਬ ਹੈ ਕਿ ਆਪਾਂ ਬਿਲਕੁਲ ਇਹ ਸਾਧੂ ਸੂਧੂ ਤਾਂ ਕੋਈ ਹੈ ਨਹੀਂਗੇ ਸੋ ਇਹ ਜਿਹੜੀ ਗੜਬੜ ਹੈ ਇਹ ਜਿੰਨਾ ਚਿਰ ਪਾਰਲੀਮੈਂਟ ਨੂੰ ਭੰਗ ਨਹੀਂ ਕੀਤਾ ਜਾਂਦਾ ਨਵੀਂ ਸਰਕਾਰ ਨਹੀਂ ਆਉਂਦੀ ਉਨਨਾ ਚਿਰ ਇਹ ਨਵਾਂ ਮਾਹੌਲ ਨਹੀਂ ਸਿਰਜ ਸਕਦਾ ਤੇ ਪਾਣੀ ਸਾਰੇ ਇੰਡਸ ਵਾਟਰ ਟ੍ਰੀਟੀ ਰੱਦ ਕਰਨ ਦੀ ਕੋਸ਼ਿਸ਼ ਕੀਤੀ ਹੈ ਇਹ ਪੰਜਾਬ ਦਾ ਪਾਣੀ ਹੈ ਜਦੋਂ ਇੰਡਸ ਵਾਟਰ ਟ੍ਰੀਟੀ ਬਣਾਈ ਗਈ ਉਹਦੋਂ ਵੀ ਪੰਜਾਬ ਦੀ رائے ਨਹੀਂ ਲਈ ਗਈ ਜਦਕਿ ਰਿਪੇਰੀਅਨ ਲਾਅ ਦੇ ਮਤਾਬਕ ਪੰਜਾਬ ਦੇ ਪਾਣੀਆਂ ਦੀ رائے ਜ਼ਰੂਰ ਲਈ ਪੈਂਦੀ ਸੀ ਹੁਣ ਵੀ ਜੇ ਰੱਦ ਕੀਤੀ ਹੈ ਪੰਜਾਬ ਸਰਕਾਰ ਦੀ ਜਾਂ ਪੰਜਾਬ ਦੀ ਇਹ ਕੋਈ رائے ਇਹਦੇ ਵਿੱਚ ਨਹੀਂ ਲਈ ਗਈ ਤੇ ਤਿੰਨ ਦਰਿਆ ਹੈਗੇ ਇੱਕ ਸਤਲੁਜ ਹੈ ਇੱਕ ਬਿਆਸ ਹੈ ਇੱਕ ਰਾਵੀ ਹੈ ਇਹ ਤੇ ਪਾਣੀ ਬੰਦ ਕਰ ਦੇਣਗੇ ਪਰ ਇਹਨਾਂ ਦਾ ਇਹਨਾਂ ਦਾ ਪਾਣੀ ਪਾਕਿਸਤਾਨ ਦੇ ਵਿੱਚ ਦੋ ਚਾਰ ਬੂੰਦਾਂ ਜਾਂਦੀਆਂ ਹੋਣਗੀਆਂ ਇੰਨੀਆਂ ਬੂੰਦਾਂ ਨਹੀਂ ਜਾਂਦੀਆਂ ਇਥੋਂ ਦਾ ਇੱਕ ਕੋਰਸਪੋਰੈਂਡ ਅੰਗਰੇਜ਼ੀ ਦਾ ਇਹ ਉਹ ਲਿਖਦਾ ਹੈਗਾ ਕਿ ਕਸੂਰ ਦੇ ਵਿੱਚ ਚਮੜੇ ਦੀਆਂ ਫੈਕਟਰੀਆਂ ਜਿਹੜੀਆਂ ਹੈਗੀਆਂ ਉਹਦਾ ਗੰਦ ਸਤਲੁਜ ਦੇ ਵਿੱਚ ਡਿੱਗਦਾ ਤੇ ਇਸ ਕਰਕੇ ਬਿਮਾਰੀ ਸਾਡੇ ਇੱਥੇ ਸਤਲੁਜ ਦੇ ਵਿੱਚ ਹੁਣ ਸਤਲੁਜ ਦੇ ਉੱਤੇ ਦੋ ਡੈਮਸ ਨੇ ਕਸਰੀਵਾਲ ਇੱਕ ਹਰੀਕੇ ਹੈ ਹੁਣ ਪਾਣੀ ਥੱਲੇ ਨੂੰ ਜਾਂਦਾ ਹੈ ਉੱਤੇ ਨੂੰ ਤਾਂ ਚੜਦਾ ਨਹੀਂ ਉਹ ਟਰਬਿਊਨ ਦੇ ਕੋਰੈਸਪੋਂਡੈਂਟ ਨੂੰ ਪੁੱਛੋ ਕਿ ਤੋ ਕੀ ਹੈ ਤੁਸੀਂ ਕੀ ਹੈ ਕਿ ਇਹ ਕਸੂਰ ਦਾ ਜਿਹੜਾ ਚਮੜੇ ਦਾ ਕੰਮ ਹੈ ਉਹ ਸਤਲੁਜ ਦੇ ਵਿੱਚ ਜਾਂਦਾ ਤੇ ਪਾਣੀ ਉੱਤੇ ਨੂੰ ਤਾਂ ਚੜਦਾ ਨਹੀਂ ਤੁਸੀਂ ਦੱਸਦੇ ਹੋ ਜੇ ਚੜਦਾ ਹੋਗਾ ਤੁਸੀਂ ਦਰਿਆ ਦੇ ਉੱਤੇ ਰਹਨੇ ਹੋ ਮੈਂ ਵੀ ਇਹ ਸਸਪੀਰੀ ਅੰਦਰੇ ਆਵਾਂ ਤਾਂ ਮੈਨੂੰ ਪਤਾ ਪਾਣੀ ਉੱਤੇ ਨੂੰ ਤਾਂ ਚੜਦਾ ਨਹੀਂ ਇਹ ਤਾਂ ਥੱਲੇ ਨੂੰ ਜਾਂਦਾ ਹੈ ਤੇ ਉੱਤੇ ਨੂੰ ਖਸੂਰ ਉੱਤੇ ਨੂੰ ਕਿਵੇਂ ਆ ਗਿਆ ਸੋ ਮੇਰਾ ਮਤਲਬ ਹੈ ਕਿ ਇਹ ਜਿਹੜੇ ਆਪਣੇ ਪ੍ਰੈਸ ਵਾਲੇ ਐ ਇਹ ਸੋਹਣੀ ਤਰ੍ਹਾਂ ਲਿਖਿਆ ਕਰ ਲਿਖੋ ਕਰਕੇ ਸਾਨੂੰ ਪਤਾ ਹੈ ਸਾਰੀ ਚੀਜ਼ ਦਾ ਤੇ ਐਸਾ ਟ੍ਰਿਬਿਊਨ ਦੇ ਵਿੱਚ ਲਿਖ ਦੇਣਾ ਕਿ ਇਹ ਖਸੂਰ ਦਾ ਪਾਣੀ ਉੱਤੇ ਨੂੰ ਚੜਦਾ ਮੈਂ ਤਾਂ ਕਦੇ ਦੇਖਿਆ ਨਹੀਂ ਦੂਸਰੀ ਚੀਜ਼ ਹੈ ਕਿ ਇਹ ਜੇ ਇਸ ਤਰ੍ਹਾਂ ਹੋਇਆ ਤਾਂ ਫੇਰ ਜਿਹੜਾ ਇੰਡਸ ਦਾ ਪਾਣੀ ਹੈ ਉਹ ਆਉਂਦਾ ਹੈਗਾ ਚੀਨ ਤੋਂ ਸਤਲੁਜ ਦਾ ਪਾਣੀ ਆਉਂਦਾ ਥਿੱਬਤ ਤੋਂ ਬ੍ਰह्मਪੁੱਤਰ ਪੁੱਤਰੇ ਦਾ ਬ੍ਰह्मਪੁੱਤਰ ਜਿਹੜਾ ਦਰਿਆ ਅਸਾਮ ਦਾ ਉਹਦਾ ਪਾਣੀ ਆਉਂਦਾ ਥਿੱਬਤ ਚੀਨ ਤੋਂ ਤੇ ਜੇ ਚੀਨ ਨੇ ਵੀ ਪਾਣੀ ਦੇ ਬੰਦ ਕਰਤੇ ਪਾਕਿਸਤਾਨ ਦੇ ਨਾਲ ਹਮਦਰਦੀ ਕਰਕੇ ਤਾਂ ਫੇਰ ਸਾਡਾ ਬਣੂਗਾ ਕੀ ਮੇਰਾ ਮਤਲਬ ਹੈ ਕਿ ਇਹ ਪਹਿਲਾਂ ਤਾਂ ਸ਼ੈਤਾਨੀ ਕਰ ਬੈਠੇ ਐ। ਖੇਡ ਬੈਠੇ ਐ ਤੇ ਹੁਣ ਕਹਿੰਦੇ ਐ ਕਿ ਇਹ ਪਾਕਿਸਤਾਨ ਨੇ ਖੜਾਇ ਤੁਸੀਂ ਆਪ ਬੜੇ ਸਿਆਣੇ ਬੰਦੇ ਹੋ। ਫਰੋਜ਼ਪੋਰ ਦੇ ਵਿਚ ਰਹਿੰਦੇ ਹੋ, ਬਾਰਡਰ ਦੇ ਉੱਤੇ ਰਹਿੰਦੇ ਹੋ ਅੰਗਰੇਜ਼ਾਂ ਦੇ ਵੇਲੇ ਇਹ ਇੱਕ ਪੋਸਟ ਸੀਗੀ ਜਿਹੜੀ ਲਾਹੌਰ ਦਰਬਾਰ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੇ ਉੱਤੇ ਇਹ ਪੂਰੀ ਖੁਫੀਆ ਕੰਮ ਇਹ ਰੱਖਦੀ ਸੀਗੀ ਫਰੋਜ਼ਪੋਰ ਤੇ ਤੁਸੀਂ ਇੱਥੋਂ ਤੁਸੀਂ ਮੈਨੂੰ ਦੱਸੋ ਇਹ ਪਾਕਿਸਤਾਨ ਦਾ ਨਾਂ ਕਿਵੇਂ ਲੈ ਰਿਹਾ ਇਹ ਤਾਂ ਨਲੈਕੀ ਸੈਂਟਰ ਦੀ ਗਵਰਨਮੈਂਟ ਦੀ ਹੈ ਇੰਟੈਲੀਜੈਂਸ ਏਜੰਸੀਸ ਫੇਲ ਹੋ ਗਈ ਹੈ ਇਸ ਕਰਕੇ ਸਾਰਾ ਸੈਪਾ ਹੋਇਆ ਕਹਿੰਦੇ ਆ ਕਿ ਇਹ ਹੋਸ਼ ਨਾਲ ਕੰਮ ਲੈਣਾ ਚਾਹੀਦਾ ਤੇ ਇਹ ਕੋਈ ਐਕਸ਼ਨ ਇਹ ਵਾਰ ਕਰਾਇਮ ਵੀ ਹੋ ਸਕਦਾ ਜੇ ਪਾਕਿਸਤਾਨ ਦਾ ਪਾਣੀ ਬੰਦ ਕਰ ਦਈਏ ਤਾ ਉਹਨਾਂ ਦੇ ਕੋਲੇ ਵੀ ਨਿਊਕਲੀਅਰ ਵੈਪਨਸ ਨੇ ਸਾਡੇ ਕੋਲੇ ਵੀ ਹੈਗੇ ਚੀਨ ਦੇ ਵਿੱਚ ਵੀ ਹੈਗੇ ਹੈ ਤੇ ਇੱਥੇ ਜੇ ਨਿਊਕਲੀਅਰ ਵਾਰ ਬਣ ਗਿਆ ਨਾ ਇੱਥੇ Hindu ਨੇ ਰਹਿਣਾ ਨਾ Sikh ਨਾ Sai ne ਨਾ Musalman ne ਤੇ Pakistan ਦੇ ਵਿੱਚ ਵੀ ਸਾਰੇ ਨੇ ਮਰ ਜਾਣਾ ਤਾਂ ਮੇਰਾ ਮਤਲਬ ਇਹ ਬਹੁਤ ਸੀਰੀਅਸ ਮਸਲਾ ਹੈਗਾ ਜਿਵੇਂ ਇਹ BJP ਕੱਟੜਵਾਦ Hinduਵਾਦੀ پارٹی ਚੱਲ ਰਹੀ ਹੈ ਤੇ ਇਸ ਨੂੰ ਬੀਬੀ ਮੋਰਮੋਰ ਪ੍ਰੈਜ਼ੀਡੈਂਟ ਸਾਹਿਬ ਨੂੰ ਭੰਗ ਕਰਕੇ ਨਵੇਂ ਇਲੈਕਸ਼ਨ ਫਰੋਣੇ ਚਾਹੀਦੇ ਹੈ ਫੇਰ ਜਾ ਕੇ ਨਵੀਂ ਸਰਕਾਰ ਸੋਚੂਗੀ ਕਿ ਕੀ ਕਰਨਾ ਹੈਗਾ ਇਹ ਸਰਕਾਰ ਐਵੇਂ ਜੰਗ ਲਾ ਬੈਠੇ ਸਾਡਾ ਸਾਰਾ ਦਾ ਪੱਠਾ ਬੈਠ ਜੇ ਇਹਨਾਂ ਦੇ ਕੋਲੇ ਹਵਾਈ ਜਹਾਜ਼ ਹਨਗੇ ਜਿਹੜੇ ਇਹ 5th ਜਨਰੇਸ਼ਨ ਦੇ ਹੈਗੇ ਹੈ ਨਵੇਂ ਇੰਨੇ ਰਫੇਲ ਲਏ ਹੈ ਪਰ ਉਹ ਫੋਰਨ ਸਾਡੇ 4 ਜਨਰੇਸ਼ਨ ਦੇ ਹੈਗੇ ਆ ਪੰਜ ਜਨਰੇਸ਼ਨ ਦੇ ਵਿੱਚ ਇਹਨਾਂ ਦੇ ਕੋਈ ਜੈਟ ਹਵਾਈ ਜਹਾਜ਼ ਨਹੀਂ ਹੈ ਜਿਹੜਾ ਰੇਡਾਰ ਨੂੰ ਅਵੋਇਡ ਕਰ ਸਕੇ ਤੇ ਜਿਹੜੇ ਪੰਜ ਜਨਰੇਸ਼ਨ ਦੇ ਹਵਾਈ ਜਹਾਜ਼ ਹੈ ਉਹ ਰੇਡਾਰ ਨੂੰ ਅਵੋਇਡ ਕਰ ਸਕਦੇ ਐ ਇਹਨਾਂ ਦੇ ਕੋਲੇ ਅਸਲਾ ਬੜਾ ਥੋੜਾ ਹੈ ਤੇ ਆਹ ਜਿਹੜੇ ਅਗਨੀ ਵੀਰ 4 ਸਾਲ ਦਾ ਸਫਾਰੀ ਭਰਤੀ ਕਰ ਲਿਆ ਹੈ ਕਿ ਉਹ 4 ਸਾਲ ਨੌਕਰੀ ਕਰੂਗਾ ਸਵਾਸ ਸਿੱਖੂਗਾ ਮੇਰਾ ਮਤਲਬ ਮੈਂਡਕ ਚਾਲ ਕਿਵੇਂ ਖਰੀਦੀ ਹੈ ਦੁਸ਼ਮਣ ਨੂੰ ਕਿਵੇਂ ਪਛਾਣਨਾ ਹੈ ਰੇਗਸਾਂ ਦੇ ਵਿੱਚ ਕਿਵੇਂ ਲੜਨਾ ਹੈ ਬਰਫੀਲੀ ਇਹ ਲਦਾਖ ਦੇ ਵਿੱਚ ਸੇਚਨ ਚ ਕਿਵੇਂ ਲੜਨਾ ਹੈ ਜੰਗਲਾਂ ਚ ਕਿਵੇਂ ਲੜਨਾ ਹੈ 4 ਸਾਲ ਦਾ ਸਫਾਈ ਕਿਵੇਂ ਕਰ ਲੂਗਾ ਇਹ ਸਾਰਾ ਕੁਝ ਤੇ ਨਾ ਕੋਈ ਇਹਦੇ ਤੇ ਬੋਲਦਾ ਨਾ ਕਰਦਾ ਨਾ ਇਹਨਾਂ ਨੂੰ ਕਦੇ ਇਹ ਕੋਈ ਐਕਸਪੀਰੀਅੰਸ ਹੈ ਆਪਣੀ ਸਟੇਟ ਦਾ ਸਟ੍ਰੇਟ ਇੰਨਾ ਦੀ ਹੁੰਦੀ ਸੀ ਯੋਧਿਆ ਦੀ ਉਹ ਵੀ ਇੱਕ ਲੈਜੈਂਡ ਹੈ ਮਿਥ ਹੈ ਕਿ ਇਹ ਯੋਧਿਆ ਦੇ ਵਿੱਚ ਇਹਨਾਂ ਨੇ ਰਾਜ ਕੀਤਾ ਔਰ ਬਾਕੀ ਮੈਨੂੰ ਦੱਸ ਦੋ ਕਦੋਂ ਹਿੰਦੂ ਦਾ ਰਾਜ ਕਿਸ ਵੇਲੇ ਹੋਇਆ ਜੇ ਇਹਨਾਂ ਨੂੰ ਰਾਜ ਕਰਨ ਦਾ ਨਹੀਂ ਪਤਾ ਸਿੱਖਾਂ ਨੂੰ ਬਾਹਰ ਕੱਢਿਆ ਹੋਇਆ ਨਾ ਸਾਡੀ ਗੱਲ ਫੋਰਨ ਅਫੇਅਰਸ ਦੇ ਵਿੱਚ ਹੁੰਦੀ ਹੈ ਨਾ ਡਿਫੈਂਸ ਦੇ ਵਿੱਚ ਹੁੰਦੀ ਹੈ ਨਾ ਇਹ ਐਗਰੀਕਲਚਰ ਦੇ ਵਿੱਚ ਹੁੰਦੀ ਹੈ ਕਿਸਾਨ ਮਾਰੇ ਗਏ ਹੈ ਉਹਨਾਂ ਦੇ ਟਰੈਕਟਰ ਤੋੜਤੇ ਹੈ ਉਹਨਾਂ ਨੇ ਆਮ ਪਾਰਟੀ ਨੂੰ ਵੋਟਾਂ ਵੀ ਪਾਈਆਂ ਤਾਂ ਵੀ ਭਗਵੰਤ ਮਾਨ ਨੇ ਉਹਨਾਂ ਨੂੰ ਚੰਡੀਗੜ੍ਹ ਦੇ ਵਿੱਚੋਂ ਬਾਹਰ ਕੱਢ ਦਿੱਤਾ ਤਾਂ ਮੇਰਾ ਮਤਲਬ ਹੈ ਜਿੰਨਾ ਚਿਰ ਆਪਾਂ ਬਾਰਡਰ ਨਹੀਂ ਖਲੌਂਦੇ ਉਹਨਾਂ ਚਿਰ ਸਾਡੇ ਵਿੱਚ ਹਰਿਆਵਲ ਤੇ ਖੁਸ਼ਹਾਲੀ ਨਹੀਂ ਆ ਸਕਦੀ ਹੈ ਲੋ ਜੀ ਆਪਾਂ ਬੜੇ ਤਹਾ ਮੋਲ ਦੇ ਨਾਲ ਤੇ ਗੌਰ ਦੇ ਨਾਲ ਤੇ ਇਹ ਚੀਜ਼ ਜਿਹੜੀ ਸਪੀਚ ਜਿਹੜੀ ਹੈ ਸਰਦਾਰ ਸਿਮਰਨਜੀਤ ਸਿੰਘ ਮਾਨ ਉਹਨਾਂ ਦੀ ਸੁਣਨ ਡੇ ਸਨ ਇਹਨਾਂ ਦੀ ਬਾਇਓਗ੍ਰਾਫੀ ਤੁਹਾਨੂੰ ਮੈਂ ਪਹਿਲਾਂ ਦੱਸਤੀ ਸੀ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਅਗਰ ਤੁਸੀਂ ਵੀਡੀਓ ਤੋਂ ਸਕਿਪ ਕਰਤਾ ਤਾਂ ਸੁਣ ਲਿਓ ਕਿ ਮਤਲਬ ਇਹ ਕਿੱਥੋਂ ਕਿੱਥੋਂ ਕਿਵੇਂ ਕਿਵੇਂ ਦਿਨਾਂ ਦੇ ਨਾਲ ਕੀ ਕੀ ਹੋਇਆ ਅ ਬੜੇ-ਬੜੇ ਇਨਕਿਸ਼ਾਫ ਕੀਤੇ ਨੇ ਜੀ ਉਹਨਾਂ ਨੇ ਵੇਖੋ ਇਹ ਵੀ ਅ ਪੋਲੀਟੀਕਲ ਲੀਡਰ ਨੇ ਉੱਥੇ ਬਿਲਕੁਲ ਔਰ ਬੜੇ ਜਿਗਰੇ ਵਾਲੇ ਹੈਗੇ ਨਾ ਬੜੇ ਜਿਗਰੇ ਦੀ ਗੱਲ ਹੈ ਕਿ ਬਹਿ ਕੇ ਮੀਡੀਆ ਤੇ ਵੰਨੀਆਂ ਗੱਲਾਂ ਕਰਨੀਆਂ ਫਿਰ ਆਈਐਸਪੀ ਅਫਸਰ ਰਹਾ ਐ ਇਸ ਵਿੱਚ ਤਾਂ ਛੋਟਾ ਬਿਲਕੁਲ ਫਿਰ ਉਹਨਾਂ ਨੇ ਜਿਹੜੀਆਂ অথੈਨਟਿਕ ਗੱਲਾਂ ਕੀਤੀਆਂ ਨੇ ਵਾ ਬਹੁਤ ਪਿਆਰੀਆਂ ਗੱਲਾਂ ਕੀਤੀਆਂ ਵੇਖੋ ਜੀ ਕਸੂਰ ਜਿਹਦਾ ਵੀ ਅਸੀਂ ਇਹ ਆਨੇ ਆ ਕਿ ਜੰਗ ਸੋਲੂਸ਼ਨ ਕੋ ਨਹੀਂਗਾ ਉਹਨਾਂ ਨੇ ਵੀ ਦੱਸਿਆ ਕਿ ਨਾ ਫਿਰ ਇਥੇ ਮੁਸਲਮਾਨ ਨਾ Hindu ਨਾ ਸਿੱਖ ਨਾ ईसाई ਕੋਈ ਨਹੀਂ ਬਚਣਾ ਤੇ ਚਾਹ ਪੂਰਾ ਕਰਨਾ ਤਾਂ ਕਰਕੇ ਵੇਖ ਲੈਣ ਠੀਕ ਹੈ ਲੇਕਿਨ ਉਸ ਤੋਂ ਬਾਅਦ ਫਿਰ ਜਿਹੜਾ ਉਹ ਸਮਝ ਲੋ ਕਿ ਸਫਾਇਆ ਹੀ ਹੈ ਕੌਣ ਕਿੰਨੇ ਹੋਣਾ ਵੇਖਣ ਵਾਸਤੇ ਆ ਜਿਹੜੇ ਬਾਹਰੋਂ ਪੰਜਾਬੀ ਭਰਾ ਵੇਖਦੇ ਹੋ ਤੁਸੀਂ ਕੈਨੇਡਾ ਇੱਧਰ ਉੱਧਰ ਬੈਠੇ ਹੋਣਾ ਤੁਹਾਡੇ ਸਾਹਮਣੇ ਆ ਵੀਡੀਓ ਅਸੀਂ ਤਾਂ ਫਿਰ ਉਦੋਂ ਮਤਲਬ ਹੋਣਾ ਨਹੀਂਗਾ ਲੇਕਿਨ ਤੁਹਾਨੂੰ ਇਹ ਵੀਡੀਓ ਤੋਂ ਪਤਾ ਲੱਗੇਗਾ ਕਿ ਸਰਦਾਰ ਜੀ ਨੇ ਜੋ ਆਖਿਆ ਸੀ ਜੋ ਅਸੀਂ ਇੱਥੇ ਬਹਿ ਕੇ ਆਖਿਆ ਸੀ ਕਿ ਇੱਕ ਇੰਡੀਆ ਹੁੰਦਾ ਸੀ ਇੱਕ ਪਾਕਿਸਤਾਨ ਹੁੰਦਾ ਸੀ ਹੈ ਇਹ ਮੋਦੀ ਦੀ ਗੱਲ ਨਹੀਂ ਰਹਿਣਾ ਹੈ ਮੋਦੀ ਦੀ ਗੱਲ ਸਾਫ਼ ਨਹੀਂ ਹੈ ਮੋਦੀ ਨੇ ਕੀ ਮੋਦੀ ਨੇ ਜਹਾਜ਼ ਤੇ ਬਹਿਣਾ ਬਾਹਰ ਨਿਕਲ ਜਾਣਾ ਇੱਧਰ ਜੰਗ ਸ਼ੁਰੂ ਹੋਣੀ ਹੈ ਮੋਦੀ ਨੇ ਕਿ ਉੱਥੇ ਟਿਕਣਾ ਹੈ ਜਾਂ ਤੁਹਾਡੇ ਨਾਲ ਟਿਕਣਾ ਹੈ ਨੇ ਕਿ ਇਹ ਤਾਂ ਇਹ ਪਹਿਲੇ ਬਾਹਰ ਹੋਣਾ ਬਾਹਰ ਨਿਕਲਦਾ ਸਹੀ ਗੱਲ ਇਹਨਾਂ ਦਾ ਤਾਂ ਕੀ ਹੈ ਇਹਨਾਂ ਦੀਆਂ ਟੇਕ ਟਾਂਡ ਅਡਵਾਂਸ ਬੋਕੋ ਹੋਣੀਆਂ ਨੇ ਇਹਨਾਂ ਨੇ ਜਿੰਨੇ ਆ ਨੇ ਇਹਨਾਂ ਨੇ ਆਵਾਮ ਮਾਸੂਮ ਆਵਾਮ ਨੂੰ ਮਰਵਾਣਾ ਤੇ ਆਪ ਇਹਨਾਂ ਨੇ ਬਾਹਰ ਬਲਕੇ ਆਪਸਾ ਆਪਣਾ ਫੁੱਟਣਾ ਜਾ ਜਾਂਦੇ ਵਿੱਚ ਸਕੂਨ ਨਾਲ ਆਲਰੇਡੀ ਬਾਹਰ ਪਿਆ ਸਾਡੇ ਵਾਲਿਆਂ ਤੋਂ ਪਹਿਲੇ ਬਾਹਰ ਪਿਆ ਉਧਰ ਵਾਲਿਆਂ ਦਾ ਵੀ ਬਾਹਰ ਹੀ ਹੈ तकरीबन ਜਿਹੜੇ ਸਿਆਸਤਦਾਨ ਨੇ ਬਹੁਤਾ ਪੈਸਾ ਬਾਹਰ ਹੀ ਰੱਖਦੇ ਨੇ ਉਹਨਾਂ ਨੂੰ ਪਤਾ ਤੇ ਬਾਕੀ ਪਹਿਲੀ ਗੱਲ ਇਹ ਆ ਕਿ ਜੰਗ ਜਿਹੜੀ ਹੈ ਜੇ ਆਪਾਂ ਜਿਸ ਨੋਇਤ ਤੱਕ ਸੋਚਣ ਦੇ ਆ ਕਿ ਜੀ ਇਹ ਬਹੁਤ ਅੱਗੇ ਤੱਕ ਹੋਵੇਗੀ ਤੇ ਹੋ ਜੇਗੀ ਨਿਊਕਲੀਅਰ ਤੱਕ ਪਹੁੰਚੇਗੀ ਤੇ ਮੇਰਾ ਨਹੀਂ ਖਿਆਲ ਕਿ ਇੰਨੀ ਜੇ ਛੇਤੀ ਜਿਹੜਾ ਆਪਣੇ ਆਲੇ ਦੁਆਲੇ ਵੀ ਵੇਖ ਲੋ ਰਸ਼ੀਆ ਚਾਈਨਾ ਮਤਲਬ ਦੋ ਵੱਡੇ ਮੁਲਕ ਵੱਡੀਆਂ ਤਾਕਤਾਂ ਬੈਠੀਆਂ ਆਣੇ ਅਮਰੀਕਾ ਜਿੰਨੀ ਮਰਜ਼ੀ ਸਾਜ਼ਿਸ਼ ਕਰ ਲੇ ਉਧਰੋਂ ਲੇਕਿਨ ਇਸ ਵੇਲੇ ਇਹ ਦੋ ਤਾਕਤਾਂ ਜਿਹੜੀਆਂ ਨੇ ਇਹ ਨਹੀਂ ਚਾਹਣਗੀਆਂ ਕਿ ਐਟਮੀ ਤਾਕਤਾਂ ਲੈ ਜਾਏ ਮਤਲਬ ਉਹਦੇ ਵਿੱਚ ਇਹਨਾਂ ਦਾ ਵੀ ਨੁਕਸਾਨ ਹੈ ਅੱਧਾ ਚੀਨ ਅੱਧਿਓ ਬਹੁਤਾ ਚੀਨ ਵੀ ਓੜ ਜਾਣਾ ਨਾਲ ਹੀ ਠੀਕ ਹੈ ਤੇ ਉਹ ਕਿਵੇਂ ਮਤਲਬ ਹੋਣ ਦੇਣਗੇ ਫਿਰ ਨਿਊ ਚੀਨ ਖੁਦ ਨਿਊਕਲੀਅਰ ਹੈ ਹਾਂ ਤੇ ਇਹ ਚੀਜ਼ਾਂ ਜਿਹੜੀਆਂ ਨੇ ਮਤਲਬ ਬੜਾ ਮੈਟਰ ਕਰਦੀਆਂ ਪਈਆਂ ਨੇ ਆ ਬਾਕੀ ਇਹ ਵੇਖੋ ਜੀ ਜੰਗ ਨੂੰ ਪ੍ਰਮੋਟ ਤੇ ਕੋਈ ਵੀ ਨਹੀਂ ਕਰਦਾ ਅਮਨ ਸ਼ਾਂਤੀ ਹੋਣੀ ਚਾਹੀਦੀ ਹੈ ਸਕੂਨ ਹੋਣਾ ਚਾਹੀਦਾ ਹੈ ਬਾਕੀ ਸਰਦਾਰ ਜੀ ਉਹਨਾਂ ਨੇ ਗੱਲਬਾਤ ਕੀਤੀ ਕਿ ਅ ਇਸ ਤੋਂ ਪਹਿਲੇ ਵੀ ਇੱਕ ਵੀਡੀਓ ਅ ਸੀ ਵੇਖਿਆ ਸੀ ਕਿ ਮਤਲਬ ਜੀਜ਼ਾ ਆਏ ਨੇ ਕਿ ਮੋਦੀ ਦਾ ਚਿਹਰਾ ਤਾਂ ਸਾਰਿਆਂ ਦੇ ਸਾਹਮਣੇ ਕਿ ਉਹ ਤਾਂ ਲੁਕਿਆ ਛੁਪਿਆ ਨਹੀਂਗਾ ਕਿ ਕਿੱਦਾਂ ਇਹ ਹਿੰਦੂਤਵਾ ਨੂੰ ਹਵਾ ਦੇ ਕੇ ਤੇ ਵੋਟਾਂ ਲੈਣ ਵਾਸਤੇ ਜੋ ਕੁਝ ਕਰਦਾ ਹੈ ਇਹ ਕਿਸੇ ਦਾ ਖੈਰ ਖਾ ਕੋ ਨਹੀਂਗਾ ਠੀਕ ਹੈ ਇਹ ਆਪਣਿਆਂ ਦਾ ਖੈਰ ਖਾ ਕੋ ਨਹੀਂ ਆਪਣਿਆਂ ਨੂੰ ਮਰਵਾ ਛੱਡ ਦੇ ਫੋਟਾਂ ਵਾਸਤੇ ਤੇ ਦੂਸਰਿਆਂ ਦਾ ਕੀ ਕਸੂਰ ਹੈ ਤੇ ਉਹ ਉਹਨਾਂ ਦਾ ਕਿੱਡਾ ਕੇ ਸੱਕਾ ਹੋਏਗਾ ਬਾਕੀ ਜਿਹੜਾ ਅ ਗੱਲਬਾਤ ਉਹਨਾਂ ਨੇ ਕੀਤੀ ਹੈ ਬਾਰਡਰ ਖੋਲਣ ਦੀ ਵੇਖੋ ਜੀ ਹਰਤੇ ਸੂਤੇ ਹਾਲ ਜਿਹੜੀ ਉਹ ਟੈਂਸ ਹੈ ਐਦਕਾ ਵੇਖੋ ਕਿ ਕਿੰਨੇ ਸਿੱਖ ਯਾਤਰੀ ਜਿਹੜੇ ਨੇ ਪਾਕਿਸਤਾਨ ਆਏ ਸਨ ਹਾਂ ਜਿਸ ਤਰੀਕਾ ਸਭ ਤੋਂ ਵੱਧ ਜਿਹੜੇ ਨੇ ਹੁਣ ਤੱਕ ਯਾਤਰੀ ਆਏ ਸਨ ਤੇ ਉਹਨਾਂ ਨੇ ਆ ਕੇ ਇਹ ਆਖਿਆ ਕਿ ਪਾਕਿਸਤਾਨ ਜਿਹੜਾ ਉਹ ਸੇਫ ਕੰਟਰੀ ਹੈ ਸਿੱਖਾਂ ਵਾਸਤੇ ਉੱਥੇ ਸਾਨੂੰ ਬੜਾ ਮਾਨ ਸਨਮਾਨ ਦਿੱਤਾ ਜਾਂਦਾ ਬੜਾ ਪਿਆਰ ਮਿਲਦਾ ਬੜੀ ਰਿਸਪੈਕਟ ਮਿਲਦੀ ਹੈ ਔਰ ਸਪੈਸ਼ਲੀ ਜਿਹਦੇ ਸਿਰ ਤੇ ਪੱਗ ਹੈ ਪੱਗ ਨੂੰ ਪੰਜਾਬੀ ਉਧਰੋਂ ਲੈਂਦੇ ਪੰਜਾਬ 'ਚ ਬੜੀ ਰਿਸਪੈਕਟ ਕਰਦੇ ਨੇ ਕਿ ਪੱਗ ਵੇਖ ਕੇ ਪਤਾ ਲੱਗਦਾ ਪਛਾਣ ਹੁੰਦੀ ਹੈ ਕਿ ਸਰਦਾਰ ਜੀ ਨੇ ਤਾੜੀਆਂ ਤੇ ਬਾਕੀ ਤੇ ਆਪਾਂ ਇੱਕੋ ਜਿਹੇ ਨੇ ਪਤਾ ਨਹੀਂ ਲੱਗਦਾ ਲੇਕਿਨ ਜਿਹਦੇ ਸਿਰ ਤੇ ਪੱਗ ਹੈ ਆਪਾਂ ਨੇ ਕਿ ਯਾਰ ਸਰਦਾਰ ਜੀ ਨੇ ਅਦਮ ਨਾਲ ਜਾ ਕੇ ਮਿਲਿਆ ਸਰਦਾਰ ਜੀ ਕਿੱਥੋਂ ਆਏ ਹੋ ਇਹ ਉਹ ਪਿਆਰ ਦਈ ਦਾ ਕਿ ਬੋ ਇਹ ਉਹ ਸਾਰਾ ਏ ਜਦੋਂ ਉਧਰ মিডিਆ ਤੱਕ ਉਧਰ ਸਰਕਾਰ ਤੱਕ ਗੋਦੀ মিডিਆ ਤੱਕ ਤੇ ਮੋਦੀ ਸਰਕਾਰ ਤੱਕ ਗੱਲਾਂ ਆਪਣੀਆਂ ਨੇ ਤੇ ਉਹ ਉਹਨਾਂ ਨੂੰ ਹਜ਼ਮ ਨਹੀਂ ਹੋਇਆ ਠੀਕ ਹੈ ਉਹਨਾਂ ਦੇ ਚੀਜ਼ਾਂ ਹਜ਼ਮ ਨਹੀਂ ਹੋਈਆਂ ਕਿ ਜੀ ਇਹ ਤੇ ਪਾਕਿਸਤਾਨ ਨੂੰ ਇੱਕ ਸੇਫ ਮੁਲਕ ਜਿਹੜਾ ਉਹ ਡਿਕਲੇਅਰ ਕਰਨ ਦੇ ਨੇ ਸਹੀ ਗੱਲ ਪੰਜਾਬੀ ਜਿਹੜੇ ਨੇ ਮਤਲਬ ਬਾਕੀ ਇਹ ਆ ਜੀ ਕਿ ਰੱਬ ਸੁਣ ਮੇਰ ਕਰੇ ਕਰਮ ਕਰੇ ਜੰਗ ਵਾਲੇ ਪਾਸੇ ਨੂੰ ਮਾਹੌਲ ਨਾਲ ਹੀ ਜਾਏ ਬਸ ਠੀਕ ਜਿੰਨਾ ਕਿ ਮਾੜਾ ਮੋਟਾ ਚੱਲਣ ਰਿਹਾ ਇੱਧਰ ਉਧਰ ਗੱਲਾਂ ਬਾਤਾਂ ਦੇ ਵਿੱਚ ਇਹ ਮਾੜੀ ਮੋਟੀ ਸੀ ਫਾਇਰ ਦੇ ਖਿਲਾਫ ਵਰਦੀ ਮਤਲਬ ਐਲਓਸੀ ਤੇ ਫਾਇਰਿੰਗ ਜਿਹੜੀ ਚੱਲਦਾ ਆ ਰਿਹਾ ਨਾ ਪਾਕਿਸਤਾਨ ਉਹ ਇਹਦੇ ਅਸੀਂ ਨਿਕਲੇ ਨਿਕਲੇ ਸੁਣਣ ਦੇ ਆ ਸੰਕੇ ਭਾਈ ਜਾਨ ਇਧਰ ਹੋ ਗਿਆ ਉਧਰ ਹੋ ਗਿਆ ਮਤਲਬ ਫਾਇਰਿੰਗ ਚੱਲਣ ਰਹੀ ਇਹ ਇਟ ਇੰਡੀਆ ਪਾਕਿਸਤਾਨ ਬਾਰਡਰ ਦੀ ਪਛਾਣ ਹੈਗੀ ਹੈ ਨਾ ਲੇਕਿਨ ਅਸੀਂ ਇਹ ਨਹੀਂ ਇਹ ਵੀ ਨਹੀਂ ਹੋਣਾ ਚਾਹੀਦਾ ਤੇ ਇਹਦੇ ਨਾਲ ਦੇਖੋ ਜੀ ਬਹੁਤ ਫਰਕ ਪਏਗਾ ਮੌਲ ਤੇ ਚੀਜ਼ਾਂ ਤੇ ਹਰ ਸ਼ਾਇਤ ਬਾਕੀ ਤੁਸੀਂ ਕਿਦਾਂ ਸੋਚ ਰਹੇ ਹੋ ਤੁਸੀਂ ਕਮੈਂਟ ਕਰੋ ਤੇ ਆਪਾਂ ਜੇ ਬਾਬਾ ਜੀ ਨਾਲ ਤੁਸੀਂ ਸਿਮਰਨਜੀਤ ਸਿੰਘ ਜੀ ਨਾਲ ਸਹਿਮਤ ਹੋ ਤੇ ਵੀਡੀਓ ਨੂੰ ਲਾਈਕ ਵੀ ਕਰਿਓ ਤੇ ਥੱਲੇ ਕਮੈਂਟ ਦੇ ਵਿੱਚ ਆਪਣਾ ਰੱਦੇਮਲ ਵੀ ਦਿਓ ਬਾਕੀ ਆਪਾਂ ਅਗਲੇ ਵੀਡੀਓ ਚ ਆਉਨੇ ਆਂ